ਸਭਨਾ ਤੇਰੀ ਆਸ ਪ੍ਰਭ।
ਗੁਰਦੁਆਰਾ ਬਿਭੌਰ ਸਾਹਿਬ ਜੀ ਆਂਦਾ ਹੈ। ਇਹ ਗੁਰਦੁਆਰਾ ਬਿਭੌਰ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਂ ਤੇ ਪਾਤਸ਼ਾਹੀ ਦਸਵੀਂ। ਇੱਥੇ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਰੱਖਿਆ ਦੇ ਵਾਸਤੇ ਦਸਵੀਂ, ਜਿਸ ਨੂੰ ਦਸਮ ਗ੍ਰੰਥ ਦੀ ਬਾਣੀ ਕਿਹਾ ਜਾਂਦਾ ਹੈ, ਚੌਪਈ ਸਾਹਿਬ ਜੀ ਦਾ ਜਾਪ ਕੀਤਾ ਸੀ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਦਾ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਪਾਤਸ਼ਾਹੀ ਦਸਵੀਂ ਵਿਖੇ ਤੇ ਮਾਤਾਵਾਂ ਭੈਣਾਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਪਹੁੰਚੀਆਂ ਨੇ। ਗੁਰੂ ਮਹਾਰਾਜ ਇਹਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰੇ। ਸੋ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਆਉਂਦੀਆਂ ਨੇ। ਸਾਡੀ ਮਾਤਾ ਜੀ ਨੀਲੋ ਤੋਂ ਆਈ ਜੀ।
ਹਾਂਜੀ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਆ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਕੀ ਬੀਬੀ ਜੀ?
ਅਮਰਜੀਤ ਕੌਰ।
ਤੇ ਤੁਹਾਡੇ ਵੱਲ ਜਿਵੇਂ ਹੜ੍ਹਾਂ ਦੇ ਹਾਲਾਤ ਦਾ ਕੋਈ ਡਰ ਮਾਹੌਲ ਸੀਗਾ ਜੀ?
ਬਹੁਤ ਜ਼ਿਆਦਾ ਸੀ ਜੀ।
ਹਾਂਜੀ, ਹੁਣ ਕਿੱਦਾਂ ਕਿਰਪਾ ਜੀ ਸਤਿਗੁਰ ਦੀ?
ਹੁਣ ਠੀਕ ਆ, ਹੁਣ ਸਤਿਗੁਰ ਦੀ ਕਿਰਪਾ ਹੈ।
ਹਾਂਜੀ, ਚਲੋ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ।
ਹਾਂਜੀ
ਇੱਥੋਂ ਹੀ ਗੁਰੂ ਦੇ ਚਰਨਾਂ ਵਿੱਚੋਂ ਹੀ ਜਾਂਦਾ ਸਤਲੁਜ ਦਰਿਆ, ਸਤਿਗੁਰੂ ਇੱਥੇ ਹੀ ਬੰਨ੍ਹ ਕੇ ਰੱਖੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਅੱਜ ਲੈ ਕੇ ਆਇਆ ਜੀ ਭਾਖੜਾ ਨੰਗਲ ਡੈਮ ਦੇ ਕੋਲ ਆ, ਜਿੱਥੋਂ ਸਤਲੁਜ ਦਰਿਆ ਵਗਦਾ, ਜਿੱਥੋਂ ਨਹਿਰਾਂ ਵਗਦੀਆਂ, ਜਿੱਥੇ ਭਾਖੜਾ ਡੈਮ ਦੇ ਵਿੱਚੋਂ ਪਾਣੀ ਆਉਂਦਾ। ਇਹ ਨੰਗਲ ਡੈਮ ਆ ਜੀ। ਆਹ ਦੇਖੋ, ਮੈਂ ਕੈਮਰਾ ਨੂੰ, ਇਹ ਹੈਗਾ ਜੀ ਨੰਗਲ ਡੈਮ ਬ੍ਰਿਜ। ਇਹ ਪਰਲੇ ਪਾਸੇ ਰੇਲਵੇ ਲਾਈਨ ਹੈ ਜੀ, ਉਸ ਤੋਂ ਅੰਦਰ ਨੰਗਲ ਡੈਮ ਹੈ ਤੇ ਆ ਜਾਂਦਾ ਜੀ ਸਤਲੁਜ ਦਰਿਆ। ਇਹ ਤੁਸੀਂ ਦੇਖ ਸਕਦੇ ਹੋ, ਸਤਲੁਜ ਦਰਿਆ ਠਾਠਾ ਮਾਰਦਾ। ਤੇ ਮੈਂ ਨਾ ਕੈਮਰਾਮੈਨ ਮੈਂ ਛੱਲਾ ਦਿਖਾਈ ਇੱਧਰ ਨੂੰ, ਮੋਬਾਈਲ ਬਚਾ ਕੇ ਰੱਖੀ ਬਈ ਵੀਰਾ, ਧਮਕ ਪੈਂਦੀ ਪੂਰੀ।
ਚਲੋ ਚਲੋ ਬੋਲੋ।
ਇਹ ਹੈ ਜੀ ਸਤਲੁਜ ਦਰਿਆ, ਜਿੱਥੋਂ ਪਾਣੀ ਹੁੰਦਾ ਹੋਇਆ ਰੋਪੜ ਪਹੁੰਚਦਾ। ਇਹ ਰੋਪੜ ਤੋਂ ਅੱਗੇ ਨਹਿਰਾਂ 'ਚ ਤਬਦੀਲ ਹੋ ਜਾਂਦਾ ਅਤੇ ਸਾਡੇ ਵੱਲ ਲੁਧਿਆਣੇ ਵਾਲੀ ਸਾਈਡ ਨੂੰ ਰੋਪੜ ਤੋਂ ਸਤਲੁਜ ਦਰਿਆ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਤੋਂ ਆਰੰਭ ਹੁੰਦਾ ਹੈ ਜੀ। ਇਹ ਟਿੱਬੀ ਸਾਹਿਬ ਤੋਂ ਹੁੰਦਾ ਆ। ਰੋਪੜ ਰੋਪੜ ਤੋਂ ਮਾਛੀਵਾੜੇ ਵਾਲੀ ਸਾਈਡ ਤੋਂ ਜਿਹੜਾ ਰਾਹੋਂ ਤੋਂ ਮਾਛੀਵਾੜਾ ਰੋਡ ਜਾਂਦਾ, ਉਧਰ ਹੀ ਤੁਸੀਂ ਲੰਘਦੇ ਹੋਊਗੇ, ਉਧਰ ਪੁਲ ਬਣਿਆ ਹੋਇਆ। ਅਤੇ ਇਹ ਉਹੀ ਦਰਿਆ ਆ ਜਿਸ ਦਰਿਆ ਦੀ ਢਾਹ ਸਾਡੇ ਪਿੰਡ ਸਸਰਾਲੀ ਕਲੋਨੀ ਲੁਧਿਆਣਾ ਵਿਖੇ ਲੱਗੀ ਸੀ, ਜਿੱਥੇ ਕਿ ਕਿਸਾਨ ਭਰਾਵਾਂ ਦੀਆਂ ਕਰੋੜਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ। ਇਹ ਸਤਲੁਜ ਦਰਿਆ ਉਹੀ ਹੈ ਸੰਗਤ ਜੀ। ਇਹ ਸਤਲੁਜ ਦਰਿਆ ਖਵਾਜਾ ਵਲੀ ਹੈ, ਜਿੱਥੇ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਨਿਆਜ਼ਾਂ ਚੜਾਉਂਦੀਆਂ। ਇਹ ਖਵਾਜਾ ਵਲੀ, ਇਹ ਖਵਾਜਾ ਪੀਰ ਹੈ, ਜਿਹੜਾ ਨੰਗਲ ਡੈਮ ਤੋਂ ਸ਼ੁਰੂ ਹੋ ਕੇ ਸਾਡੇ ਲੁਧਿਆਣੇ ਵਿੱਚ ਦੀ ਹੁੰਦਾ ਜਾਂਦਾ ਹੈ।
ਉਹ ਬੁਲਾ ਰਿਹਾ ਉਧਰ, ਪੁਲਿਸ ਵਾਲਾ ਆ ਗਿਆ ਇੱਧਰ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ। ਤੁਸੀਂ ਜੁੜੇ ਹੋ ਨਿਡਰ ਅਤੇ ਨਿਰਪੱਖ Desh Duniya ਚੈਨਲ ਅਤੇ ਅਖਬਾਰ ਦੇ ਨਾਲ। ਤੁਸੀਂ ਇਹ ਜੋ ਸਾਡੀ ਅੱਜ ਕਵਰੇਜ ਦੇਖ ਰਹੇ ਹੋ, ਸੋ ਇਹ ਸਤਲੁਜ ਦਰਿਆ ਆ ਜੀ, ਜਿਹੜਾ ਭਾਖੜਾ ਨੰਗਲ ਡੈਮ ਤੋਂ ਹੁੰਦਾ ਹੋਇਆ ਇੱਥੋਂ ਜਾਂਦਾ ਜੀ। ਸੋ ਇਹ ਅੱਜ ਅਸੀਂ ਖੜੇ ਆ ਜੀ ਗੁਰਦੁਆਰਾ ਬਿਭੌਰ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚੌਪਈ ਸਾਹਿਬ ਜੀ ਦਾ ਜਾਪ ਉਚਾਰਨ ਕੀਤਾ ਸੀ। ਕਬਿਓ ਵਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦਾ ਮੋਹਿ ਬਚਾਵਹੁ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿਹੜੀ ਰੱਬੀ ਬਾਣੀ, ਇਲਾਹੀ ਬਾਣੀ ਪੜ੍ਹ ਕੇ ਸਾਡੇ ਸਾਰੇ ਸੰਕਟ ਦੂਰ ਹੋ ਜਾਂਦੇ ਆ। ਸੋ ਅੱਜ ਮੈਂ ਪਹੁੰਚਿਆ ਜੀ ਗੁਰਦੁਆਰਾ ਬਿਭੌਰ ਸਾਹਿਬ ਵਿਖੇ। ਇੱਥੇ ਤੁਸੀਂ ਵੇਖ ਸਕਦੇ, ਮੈਂ ਕੈਮਰਾਮੈਨ ਨੂੰ ਕਹਾਂ ਕਿ ਪਿੱਛੇ ਦਿਖਾ ਦਿਓ ਜੀ। ਇਹ ਹੈਗਾ ਜੀ ਭਾਖੜਾ ਨੰਗਲ ਡੈਮ। ਜਿਹੜਾ ਭਾਖੜਾ ਡੈਮ ਹੈ, ਉਸ ਤੋਂ ਜਦੋਂ ਕਈ ਕਿਊਸਕ ਪਾਣੀ ਛੱਡਿਆ ਜਾਂਦਾ ਤਾਂ ਸਭ ਤੋਂ ਪਹਿਲਾਂ ਇਹ ਨੰਗਲ ਡੈਮ 'ਚ ਆਉਂਦਾ। ਉਸ ਤੋਂ ਬਾਅਦ ਇਹ ਸਤਲੁਜ ਦਰਿਆ, ਜਿਹੜਾ ਇੱਥੋਂ ਨੰਗਲ ਡੈਮ ਦੇ ਵਿੱਚੋਂ ਕਈ ਨਹਿਰਾਂ ਵੀ ਵਗਦੀਆਂ ਨੇ ਅਤੇ ਇਹ ਸਤਲੁਜ ਦਰਿਆ ਵੀ ਇੱਥੋਂ ਸ਼ੁਰੂ ਹੁੰਦਾ ਹੈ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ ਸ਼ੁਰੂ ਹੋ ਕੇ ਇਹ ਰੋਪੜ ਤੱਕ ਪਹੁੰਚਦਾ, ਰੋਪੜ ਹੈੱਡ ਤੋਂ ਨਹਿਰਾਂ ਵਿੱਚ ਵੀ ਬਦਲ ਜਾਂਦਾ ਅਤੇ ਸਤਲੁਜ ਵਿੱਚ ਵੀ ਆ ਜਾਂਦਾ। ਇਸ ਵੇਲੇ ਪੰਜਾਬ ਦੇ ਬੜੇ ਹਾਲਾਤ ਮਾੜੇ ਹੈ। ਆਪ ਨੂੰ ਪਤਾ ਹੈ ਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਤਾ ਲੱਗ ਚੁੱਕਿਆ ਹੈ ਕਿ ਸਤਲੁਜ ਦਰਿਆ, ਰਾਵੀ ਅਤੇ ਬਿਆਸ ਦੇ ਵਿੱਚ ਹੜ੍ਹਾਂ ਦੀ ਮਾਰ ਕਰਕੇ ਕਈ ਗਰੀਬ ਕਿਸਾਨਾਂ ਮਜ਼ਦੂਰਾਂ ਦੀਆਂ ਫਸਲਾਂ, ਪੰਜਾਬ ਦਾ ਮਾਹੌਲ ਕੁਝ ਰਾਹਤ ਭਰੀ ਖਬਰ ਸਾਨੂੰ ਦੇਖਣ ਦੀ ਮਿਲਦੀ ਹੈ। ਸੋ ਅੱਜ ਇੱਥੇ ਗੁਰਦੁਆਰਾ ਬਿਭੌਰ ਸਾਹਿਬ ਵਿਖੇ ਆ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਆ ਦਰਸ਼ਨ ਵਾਸਤੇ ਆਏ ਨੇ। ਸੋ ਆਓ ਇਹਨਾਂ ਨਾਲ ਮੁਲਾਕਾਤ ਕਰਦੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਆਪਣਾ ਸ਼ੁਭ ਨਾਮ ਕੀ ਹੈ ਤੇ ਕਿੱਥੋਂ ਆਏ ਹੋ?
ਆਈ ਗੁਰਵਿੰਦਰ ਸਿੰਘ ਨਾਮ ਮੇਰਾ, ਮੈਂ ਜੰਮੂ ਤੋਂ ਆਇਆ ਵੈਸੇ ਇਸ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ।
ਹੂੰ ਜੀ।
ਕਾਫੀ ਸਮੇਂ ਸੋਚ ਰਿਹਾ ਸੀ ਦਰਸ਼ਨ ਕਰਨ ਲਈ, ਅੱਜ ਵਾਹਿਗੁਰੂ ਨੇ ਮੌਕਾ ਦਿੱਤਾ ਹੈ, ਇਸ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ।
ਤੁਸੀਂ ਬੜੇ ਭਾਗਾਂ ਵਾਲੇ ਹੋ।
ਵਾਹਿਗੁਰੂ।
ਭਾਜੀ, ਆਪਣਾ ਸ਼ੁਭ ਨਾਮ ਤੇ ਕਿੱਥੋਂ ਆਏ ਜੀ?
ਸਾਡਾ ਸੋਨਾਲਾ ਏਰੀਆ ਜੀ, ਪਿੰਡ ਕੁੱਲੇਵਾਲ।
ਅੱਛਾ ਜੀ।
ਅਸੀਂ ਸਵੇਰੇ ਅੱਜ ਮਨ ਬਣਿਆ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਈਏ ਜੀ।
ਜੀ ਜੀ।
ਹਾਂਜੀ।
ਸਮਰਾਲਾ ਏਰੀਆ ਆਪਣੇ ਵੱਲੇ ਪੈਂਦਾ, ਸਤਲੁਜ ਦਰਿਆ ਜਿੱਥੇ ਆਪਣਾ ਬੰਨ੍ਹ ਟੁੱਟਿਆ ਸੀ, ਤੇ ਤੁਹਾਡੇ ਵੱਲ ਕੋਈ ਇਹ ਖਤਰੇ ਦੀ ਘੰਟੀ ਵੱਜੀ ਸੀਗੀ, ਡਰ ਦਾ ਮਾਹੌਲ ਸੀ?
ਲੁਧਿਆਣਾ ਸਾਈਡ ਹੈ ਜੀ, ਹਾਂਜੀ। ਸਾਡੇ ਏਰੀਏ 'ਚ ਨਹੀਂ, ਸਾਡੇ ਏਰੀਏ 'ਚ ਤਕਰੀਬਨ ਠੀਕ ਹੈ ਜੀ।
ਜੀ ਜੀ।
ਹਾਂਜੀ, ਬਾਕੀ ਸਿਗਨਲ ਤਾਂ ਹਾਂਜੀ ਹਾਂ।
ਨਹੀਂ, ਮਤਲਬ ਕਹਿਣ ਦਾ ਜਿੱਥੋਂ ਤੱਕ ਸੀਗਾ ਵੀ ਜਦੋਂ ਸਤਲੁਜ ਦਰਿਆ ਵੀ ਜੇ ਟੁੱਟ ਗਿਆ ਤਾਂ ਪੂਰਾ ਲੁਧਿਆਣਾ ਸਾਰਾ ਤਬਾਹ ਹੋ ਜਾਣਾ, ਡਰ ਸੀ ਨਾ?
ਫਿਰ ਤਾਂ ਜੀ ਹਾਂਜੀ ਹਾਂਜੀ ਡਰ ਤਾਂ ਹੈਗਾ ਸੀਗਾ ਜੀ, ਮਹਾਰਾਜ ਦੀ ਕਿਰਪਾ ਨਾਲ ਚਲੋ ਠੀਕ ਰਿਹਾ।
ਚਲੋ, ਇਹ ਪਾਤਸ਼ਾਹ ਦੀ ਕਿਰਪਾ ਹੈ ਜੀ।
ਚਲੋ ਸਾਰੇ ਮੰਨ ਲਓ, ਹਾਂਜੀ ਹਾਂ।
ਹਾਂਜੀ ਭਾਜੀ, ਆਪਣਾ ਕਿਹੜਾ ਨਾਂ ਜੀ, ਕਿੱਥੋਂ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਤਿੰਦਰਪਾਲ ਸਿੰਘ ਨਾਮ ਹੈ ਮੇਰਾ, ਅਸੀਂ ਜੰਮੂ ਤੋਂ ਆਏ ਹਾਂ ਜੀ।
ਜੀ ਜੀ।
ਗੁਰੂ ਮਹਾਰਾਜ ਨੇ ਮਿਹਰ ਕੀਤੀ, ਅੱਜ ਪਹਿਲੀ ਵਾਰ ਆ ਇੱਥੇ ਗੁਰਦੁਆਰੇ ਦਰਸ਼ਨ ਕਰਨ ਆਏ ਹਾਂ ਜੀ।
ਭਾਗਾਂ ਵਾਲੇ ਹੋ ਜੀ। ਸੋ ਉੱਧਰ ਸਾਡੇ ਨਾਲ ਵੀਰ ਜੀ ਖੜੇ ਨੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਆਪਣਾ ਕਿਹੜਾ ਪਿੰਡ ਹੈ ਤੇ ਆਪਣੇ ਏਰੀਏ ਦੇ ਵਿੱਚ ਹੜ੍ਹਾਂ ਦਾ ਹਾਲਾਤ ਜਾਂ ਕੋਈ ਡਰ ਦਾ ਮਾਹੌਲ ਤਾਂ ਨਹੀਂ ਸੀਗਾ?
ਮੇਰਾ ਪਿੰਡ ਕੁੱਲੇਵਾਲ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਜੀ।
ਸਾਡੇ ਪਿੰਡ ਵੱਲ ਮਾਹੌਲ ਵੈਸੇ ਠੀਕ ਰਿਹਾ ਜੀ।
ਹੂੰ
ਜਦੋਂ ਆਹ ਤਿੰਨ ਚਾਰ ਦਿਨ ਬਾਰਿਸ਼ ਲਗਾਤਾਰ ਹੁੰਦੀ ਰਹੀ ਆ, ਉਦੋਂ ਬਣ ਰਹੀ ਸੀ ਸੰਭਾਵਨਾ ਵੀ ਸਾਡੇ ਵੀ ਸ਼ਾਇਦ ਪਾਣੀ ਦਾ ਪ੍ਰਕੋਪ ਹੋਊਗਾ, ਪਰ ਚਲੋ ਗੁਰੂ ਮਹਾਰਾਜ ਦੀ ਸਦਕਾ, ਕਿਰਪਾ ਸਦਕਾ ਵੀ ਠੀਕ ਠਾਕ ਰਿਹਾ।
ਹੂੰ ਹੂੰ ਹੂੰ। ਸਾਡੇ ਏਰੀਏ ਦਾ ਜੀ, ਲੁਧਿਆਣੇ ਕੋਲ ਜਿੱਥੋਂ ਤੋਂ ਸਸਰਾ ਸਸਰਾਲੀ ਕਲੋਨੀ ਦੀ ਤੁਸੀਂ ਖਬਰ ਸੁਣਦੇ ਸੀ, ਕੋਈ ਮੰਦਿਰ ਨਹੀਂ, ਕੋਈ ਗੁਰਦੁਆਰਾ ਨਹੀਂ, ਕੋਈ ਚਰਚ ਨਹੀਂ, ਕੋਈ ਮਸਜਿਦ ਨਹੀਂ ਜਿੱਥੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਜਾਂਦੀ ਸੀ।
ਹਾਂਜੀ ਹਾਂਜੀ। ਹਾਂਜੀ।
ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉੱਥੇ ਸੇਵਾ ਕਰਨ ਵਾਸਤੇ, ਰਾਸ਼ਨ ਦੀਆਂ ਗੱਡੀਆਂ ਭਰ ਭਰ ਕੇ ਲਿਆਉਣ ਵਾਸਤੇ ਜਾਂ ਆਪਣੇ ਸਿਰਾਂ ਤੇ ਮਿੱਟੀ ਢੋ ਢੋ ਕੇ ਨਵਾਂ ਬੰਨ੍ਹ ਬਣਾਉਣ ਦੀਆਂ ਤਿਆਰੀਆਂ ਕਰਨ ਵਾਲੇ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਬਾਬੇ ਨਾਨਕ ਦੀ ਬਾਣੀ ਦੇ ਉੱਪਰ ਪਹਿਰਾ ਦਿੰਦੇ ਹੋਏ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਬਾਬੇ ਨਾਨਕ ਜੀ ਨੇ ਅੱਜ ਸਾਰਾ ਭਾਈਚਾਰਾ ਉੱਥੇ ਇਕੱਠਾ ਕਰ ਦਿੱਤਾ ਸੀਗਾ। ਸੋ ਸਾਡੇ ਨਾਲ ਹੋਰ ਵੀਰ ਜੀ ਖੜੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਕਿਹੜਾ ਸ਼ਹਿਰ ਹੈ ਜੀ, ਕਿਹੜਾ ਪਿੰਡ ਹੈ ਜੀ?
ਸਰ ਜੀ, ਆਪਣਾ ਲੁਧਿਆਣਾ ਪਿੰਡ ਆ ਜੀ, ਲੁਧਿਆਣਾ ਸ਼ਹਿਰ ਫੁੱਲਾਂ ਵਾਲਾ ਪਿੰਡ ਆ ਸਾਡਾ।
ਕਿਹੜਾ ਪਿੰਡ? ਜੀ ਜੀ।
ਅਤੇ ਸਰ, ਅਸੀਂ ਪਹਿਲੀ ਵਾਰੀ ਮੈਂ ਚਰਨਜੀਤ ਭਾਜੀ ਨਾਲ ਇੱਥੇ ਗੁਰਦੁਆਰੇ ਮੱਥਾ ਟੇਕਣ ਆਏ ਸੀਗੇ।
ਜੀ ਜੀ।
ਬਾਕੀ ਅਸੀਂ ਕਹਿੰਦੇ ਪੰਜਾਬ 'ਤੇ ਪਰਮਾਤਮਾ ਆਪਣੀ ਕਿਰਪਾ ਰੱਖੇ, ਜੋ ਇਹੋ ਜਿਹਾ ਹੋਇਆ ਇੱਦਾਂ ਦਾ ਗਾਹਾਂ ਤੋਂ ਨਾ ਪਰਮਾਤਮਾ ਕਰੇ ਕਿ ਲੋਕਾਂ ਦੇ ਘਰ ਲੋਕੀ ਘਰੋਂ ਬੇਘਰ ਹੋ ਗਏ।
ਹੂੰ ਹੂੰ
ਅਤੇ ਇਸ ਕਰਕੇ ਗਾਹਾਂ ਵਾਸਤੇ ਪਰਮਾਤਮਾ ਆਪਣੀ ਕਿਰਪਾ ਰੱਖੇ ਉਹਨਾਂ 'ਤੇ, ਤਾਂ ਕਿ ਇਹੋ ਜਿਹੀ ਕੋਈ ਗਲਤੀ ਨਾ ਹੋਵੇ ਵੀ ਮਤਲਬ ਬਾਕੀ ਕੁਛ ਸਰਕਾਰਾਂ ਦੀਆਂ ਵੀ ਗਲਤੀਆਂ ਨੇ, ਜਿਵੇਂ ਉਹਨਾਂ ਨੂੰ ਜਦੋਂ ਪਹਿਲਾਂ ਪਤਾ ਸੀਗਾ ਅਤੇ ਉਹਨਾਂ ਨੂੰ ਕੋਈ ਕ ਉਪਰਾਲਾ ਕਰਨਾ ਚਾਹੀਦਾ ਸੀ।
ਜੀ। ਹੂੰ ਬਿਲਕੁਲ ਜੀ।
ਹੁਣ ਗਰੀਬਾਂ ਦੇ ਘਰ ਜਿਹਨਾਂ ਦੇ ਢਹਿ ਗਏ, ਆਪਾਂ ਤਾਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਜੋ ਵੀ ਹੈਗਾ ਉਹਨਾਂ ਦੇ ਘਰ ਢਹਿ ਨੇ ਉਹਨਾਂ ਦੇ ਬਣਾਏ ਜਾਣ।
ਹੂੰ ਬਿਲਕੁਲ ਜੀ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਲੁਧਿਆਣੇ ਤੋਂ, ਮੇਰਾ ਪਿੰਡ ਦਾ ਸਸਰਾਲੀ ਕਲੋਨੀ ਹੈ ਜੀ, ਨਾਲੇ ਬੂਥਗੜ੍ਹ ਪਿੰਡ ਹੈ ਜਿੱਥੇ ਹੜ੍ਹ ਬਣੇ ਸੀ।
ਹਾਂਜੀ।
ਸਾਡਾ ਇਹ ਮਨੋਰਥ ਸੀਗਾ ਵੀ ਇਹ ਸਤਲੁਜ ਦਰਿਆ ਭਾਵੇਂ ਸਾਡੀ ਬਲੀ ਲੈ ਲਵੇ, ਪਰ ਸਾਡਾ ਲੁਧਿਆਣਾ, ਸਾਡਾ ਪੰਜਾਬ ਬਚ ਜਾਵੇ। ਹਾਂਜੀ ਬਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਲੁਧਿਆਣਾ ਦੁੱਗਰੀ ਤੋਂ ਆਇਆ ਵਾਂ।
ਹਨਾ, ਬਸ ਇਹ ਤਾਂ ਮਤਲਬ ਨੌ ਦਾ ਹੀ ਆ, ਆਵਾਜ਼ ਐਦਾਂ ਕਰਨ ਦੀ ਲੋੜ ਹੀ ਨਹੀਂ ਕਿ ਸਾਹਮਣੇ ਦੇਖਿਓ।
ਹਾਂ ਠੀਕ।
ਆਪਣੇ ਕੋਲ ਸੁਣ। ਹਾਂਜੀ ਭਾਜੀ, ਕਿੱਥੋਂ ਜੀ?
ਮੇਰਾ ਨਾਂ ਚਰਨਦੀਪ ਸਿੰਘ ਹੈ, ਮੈਂ ਲੁਧਿਆਣੇ ਦੁੱਗਰੀ ਤੋਂ ਆਇਆ ਹਾਂ।
ਹੂੰ
ਹੜ੍ਹਾਂ ਕਰਕੇ ਲੋਕਾਂ ਦਾ ਬਹੁਤ ਨੁਕਸਾਨ ਹੈ। ਮੇਰੀ ਸਰਕਾਰ ਨੂੰ ਇੱਕੋ ਹੀ ਅਪੀਲ ਆ ਵੀ ਆਪਾਂ ਅੱਗੇ ਵਧੀਏ ਤਾਂ ਹਰੇਕ ਬੰਦੇ ਦੀ ਵੱਧ ਤੋਂ ਵੱਧ ਮਦਦ ਕਰ ਸਕੀਏ।
ਹੂੰ ਜੀ
ਅੱ ਰੱਬ ਅੱਗੇ ਅਰਦਾਸ ਹੈ, ਬਸ ਅੱਗੇ ਮਤਲਬ ਮੌਸਮ ਵਗੈਰਾ ਸਭ ਕੁਝ ਠੀਕ ਰਹੇ।
ਹੂੰ
Thank you.
ਜੀ। ਸਰਕਾਰਾਂ ਨਾਲੋਂ ਤਾਂ ਸਾਨੂੰ ਵੱਧ ਇਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਇਹਦੇ ਉੱਪਰ ਸਾਨੂੰ ਜ਼ਿਆਦਾ ਭਰੋਸਾ ਕਿ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਕੀਤੀ ਹੋਈ, ਭਾਜੀ ਅੱਜ ਮਾੜਾ ਜਿਹਾ, ਚਰਨਾਂ ਦੇ ਵਿੱਚ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਤੁਹਾਡੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਤੁਧ ਆਗੇ ਅਰਦਾਸ ਹਮਾਰੀ, ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨੌ ਨਾ ਜਾਣਾ ਮੇਰਾ। ਸਾਡੀ ਇੱਥੇ ਕੋਈ ਗਿਣਤੀ ਨਹੀਂ, ਕੋਈ ਮਿਣਤੀ ਨਹੀਂ। ਤੁਹਾਡਾ ਪ੍ਰਤਾਪ ਹੋਣਾ ਚਾਹੀਦੀ, ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ ਕਿਸੇ।
ਇੰਦਰਜੀਤ ਸਿੰਘ ਹੈ ਜੀ ਮੇਰਾ ਨਾਮ।
ਜੀ ਭਾਜੀ, ਕਿੱਥੋਂ ਆਏ ਜੀ?
ਅਸੀਂ ਸਮਰਾਲੇ ਕੋਲੇ ਪਿੰਡ ਆ ਜੀ ਸਾਡਾ, ਅਸੀਂ ਉੱਥੋਂ ਆਏ ਹਾਂ।
ਜੀ ਜੀ। ਇੱਥੇ ਇਸ ਟਾਈਮ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਹੈ।
ਅੱਜ ਅਸੀਂ ਆਏ ਸ਼ੁਕਰਾਨਾ ਕਰਨ ਲਈ ਆਏ ਹਾਂ, ਦਰਸ਼ਨ ਕਰਨ ਲਈ ਆਏ ਹਾਂ।
ਹੂੰ
ਜਿਹੜੇ ਪਿਛਲੇ ਪੰਦਰਾਂ ਦਿਨ ਤੋਂ ਤੁਸੀਂ ਸਭ ਨੂੰ ਪਤਾ ਹੀ ਆ ਨਾ, ਜਿਹੜੇ ਵੀ ਇੰਨੇ ਹੜ੍ਹ ਆਏ ਆ, ਇਹ ਹੜ੍ਹ ਕੁਛ ਕੁਦਰਤ ਦੇ ਮਾਰੇ ਆ, ਕੁਛ ਸਾਡੀਆਂ ਸਰਕਾਰਾਂ ਦੇ ਨੇ।
ਬਿਲਕੁਲ ਜੀ। ਹੂੰ ਜੀ, ਬਿਲਕੁਲ ਜੀ।
ਇਹ ਮਤਲਬ ਉੱਦਾਂ ਤਾਂ ਆ ਨਹੀਂ ਸਕਦੇ।
ਹੂੰ
ਇਹ ਜਦੋਂ ਪਤਾ ਸੀਗਾ ਵੀ ਇੰਨੇ ਹੜ੍ਹ ਪਹਿਲਾਂ ਆਉਣੇ ਆ, ਮੀਂਹ ਇੰਨਾ ਪੈਣਾ, ਫਿਰ ਪਹਿਲਾਂ ਹੀ ਡੈਮ ਕਿਉਂ ਨਹੀਂ ਖਾਲੀ ਕੀਤੇ ਇਹਨਾਂ ਨੇ?
ਹੂੰ ਬਿਲਕੁਲ ਜੀ।
ਇਹ ਤਾਂ ਹੁਣ ਬਾਅਦ 'ਚ ਤਾਂ ਜੋ ਮਰਜ਼ੀ ਡਰਾਮੇ ਨੇ ਸਰਕਾਰਾਂ ਦੇ, ਜਿੰਨੇ ਮਰਜ਼ੀ ਕਰੀ ਜਾਣ, ਹੈ ਨਾ, ਪੈਕੇਜ ਦੇਈ ਜਾਂਦੇ ਆ, ਜੋ ਕੁਛ ਕਰੀ ਜਾਂਦੇ ਆ।
ਹੂੰ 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 ਬਿਲਕੁਲ ਜੀ।
ਸਰਕਾਰਾਂ ਨਾਲੋਂ ਵੱਧ ਤਾਂ ਮਤਲਬ ਜੇ ਅਸੀਂ ਬੰਨ੍ਹ ਅਸੀਂ ਆਪੇ ਪੱਕੇ ਕਰਨੇ ਆ, ਫਿਰ ਸਰਕਾਰਾਂ ਦਾ ਕੀ ਕੰਮ ਹੈ ਜੀ?
ਹੂੰ
ਸਰਕਾਰਾਂ ਨੂੰ ਹਟਾ ਦਿਓ।
ਬਿਲਕੁਲ ਜੀ।
ਬੰਨ੍ਹ ਪੱਕੇ ਕਰਨੇ ਆ ਤਾਂ ਸਾਡੇ ਨੌਜਵਾਨ, ਕਿਤੇ ਲੰਗਰ ਲਾਉਣੇ ਆ ਤਾਂ ਸਾਡੇ ਕਿਸਾਨੀ 'ਤੇ ਧਰਨੇ ਹੋਏ ਤਾਂ ਸਾਡੇ ਨੌਜਵਾਨ।
ਬਿਲਕੁਲ। ਹੂੰ
ਫਿਰ ਇਹਨਾਂ ਸਰਕਾਰਾਂ ਤੋਂ ਕੀ ਕਰਾਉਣਾ, ਸਰਕਾਰਾਂ ਤੋਂ ਕਾਹਦੀ ਉਮੀਦ ਆ?
ਹੂੰ ਹੂੰ
ਸੋ ਸਾਨੂੰ ਲਾਂਭ ਹੋਣਾ ਚਾਹੀਦਾ ਇਹਨਾਂ ਸਰਕਾਰਾਂ ਤੋਂ। ਸਾਨੂੰ ਆਪਣਾ ਇਕੱਠੇ ਹੋ ਕੇ ਜਿਹੜੇ ਸਰਕਾਰ ਜਿਹੜੇ ਪੰਜਾਬ ਦਾ ਜਿਹੜਾ ਭਲਾ ਉਹ ਅਸੀਂ ਆਪ ਇਕੱਠੇ ਹੋ ਕੇ ਆਪਣਾ ਭਲਾ ਆਪ ਹੀ ਕਰੀਏ।
ਹਾਂਜੀ ਭਾਜੀ, ਜਿੱਦਾਂ ਕਿ ਆਪਣੇ ਪੰਜਾਬ ਦੇ ਮੁੰ ਆਪਣੇ ਪੰਜਾਬ ਦੇ ਨੌਜਵਾਨ ਮੁੰਡਿਆਂ ਨੇ ਜਿਨ੍ਹਾਂ ਨੇ ਬੜੇ ਬੜੇ ਟਰੈਕਟਰ ਰੱਖੇ ਆ, ਇਹ ਤਾਂ ਉਹਨਾਂ ਦੀ ਦਸ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆ, ਕਿਉਂਕਿ ਜੇਕਰ ਉਹਨਾਂ ਦੇ ਕਾਰੋਬਾਰ ਸਤਿਗੁਰਾਂ ਨੇ ਵਧਾਏ ਹੋਏ ਆ, ਵੱਡੇ ਵੱਡੇ ਟਰੈਕਟਰ ਟਰਾਲੀਆਂ, ਉਹਦੇ ਪਿੱਛੇ ਗੰਨੇ ਤੁਹਾਨੂੰ ਪਤਾ ਜੀ ਕਿੰਨੇ ਕਿੰਨਾ ਲੋਡ ਕਰਕੇ ਜਾਂਦਾ ਜੀ, ਅਤੇ ਉਹ ਨੌਜਵਾਨਾਂ ਨੂੰ ਕਿਤੇ ਭੰਡਿਆ ਜਾਂਦਾ ਸੀਗਾ ਜਦੋਂ ਕਿਤੇ ਨਗਰ ਕੀਰਤਨ ਵਿੱਚ ਜਾਂਦੇ ਸੀ ਤਾਂ ਉਹਨਾਂ ਤੋਂ ਕਈ ਲੋਕੀ ਨਫ਼ਰਤ ਵੀ ਕਰਦੇ ਸੀਗੇ, ਲੈ ਦੇਖੋ ਜੀ ਇਹ ਪੰਜਾਬ ਦੇ ਮੁੰਡੇ ਹੁੱਲੜਬਾਜ਼ੀ ਕਰਦੇ।
ਹਾਂਜੀ, ਕਿਰਤ ਕਿਰਤ ਕਮਾਈ
ਉਹਨਾਂ ਬਾਰੇ ਕੀ ਕਹੋਗੇ ਜੀ?
ਜੀ।
ਅੱਜ ਉਹੀ ਜਿਹੜੇ ਕਿਸਾਨਾਂ ਦੇ ਪੁੱਤ ਸੀਗੇ, ਉਹਨਾਂ ਨੇ ਟਰੈਕਟਰ ਟਰਾਲੀਆਂ ਭਰ ਭਰ ਕੇ ਸਤਲੁਜ ਦਰਿਆਵਾਂ ਦੇ ਨਵੇਂ ਬੰਨ੍ਹ ਲਾਏ ਦੇ।
ਉਹ ਉਹੀ ਗੱਲ ਹੈ ਵੀ ਜਿਹੜੇ ਮਤਲਬ ਲੋਕ ਇਹ 'ਤੇ ਕਿੰਤੂ ਪਰੰਤੂ ਕਰਦੇ ਸੀਗੇ ਵੀ ਇਹ ਜ ਮਤਲਬ ਨੌਜਵਾਨ ਹੈ, ਹੁੱਲੜਬਾਜ਼ ਨੇ, ਇਹਨਾਂ ਦੇ ਐਡੇ ਐਡੇ ਟਰੈਕਟਰ ਨੇ, ਅੱਜ ਉਹੀ ਟਰੈਕਟਰ ਮਤਲਬ ਸੇਵਾ ਦੇ ਵਿੱਚ ਸਾਹਮਣੇ ਆਏ ਨੇ।
ਹਾਂਜੀ, ਕੀ ਕਹੋਗੇ? ਹੂੰ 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 ਹੂੰ
ਤੀਹ ਤੀਹ ਲੱਖ ਮਤਲਬ ਲੋਕਾਂ ਨੇ ਟਰੈਕਟਰ ਟਰਾਲੀਆਂ 'ਤੇ ਲਾਇਆ ਵਾ, ਉਹੀ ਪਾਣੀ 'ਚ ਜਾ ਰਹੇ ਨੇ।
ਹੂੰ ਹੂੰ
ਡਰਦੇ ਕਿਸੇ ਐਮ ਐਲ ਏ ਨੇ ਤਾਂ ਗੱਡੀ ਵੀ ਨਹੀਂ ਬਾੜੀ। ਉਹ ਜੇ ਆਏ ਨੇ, ਦੌਰਾ ਕਰਨ ਆਏ ਵੀ ਨੇ ਤਾਂ ਟਰੈਕਟਰ 'ਤੇ ਚੜ੍ਹ ਕੇ ਆਏ ਨੇ।
ਹੂੰ ਬਿਲਕੁਲ ਜੀ। ਜੀ
ਉਹਨਾਂ ਤੋਂ ਆਪਣੀਆਂ ਗੱਡੀਆਂ ਵੀ ਨਹੀਂ ਪਾਣੀ 'ਚ ਬਾੜ ਹੋਈਆਂ, ਉਹ ਉਸੇ ਕਿਸਾਨ ਦੇ ਟਰੈਕਟਰ 'ਤੇ ਚੜ੍ਹ ਕੇ ਆਏ ਨੇ।
ਨਹੀਂ ਬਣ ਹੂੰ
ਪ੍ਰਸ਼ਾਸਨ ਵੀ ਜੇ ਚੜ੍ਹ ਕੇ ਆਇਆ ਤਾਂ ਉਸੇ ਕਿਸਾਨ ਦੇ ਟਰੈਕਟਰ 'ਤੇ ਚੜ੍ਹ ਕੇ ਆਇਆ।
ਵਾਹ ਜੀ।
ਸੋ ਹੁਣ ਮੋਦੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕਿਸਾਨ ਨੂੰ ਮਜ਼ਾਕ, ਆਪਣੇ ਪੰਜਾਬ ਨੂੰ ਮਜ਼ਾਕ ਕਰਕੇ ਗਏ ਨੇ।
ਕਿਵੇਂ ਜੀ?
ਸੋਲਾਂ ਸੌ ਕਰੋੜ ਦਾ ਪੈਕੇਜ ਉਹ ਤਾਂ ਸਾਡਾ ਹੀ ਬਣਦਾ, ਉਹ ਤਾਂ ਅਸੀਂ ਉਹਨਾਂ ਦਾ ਬਣਦਾ ਹੀ ਹੈ।
ਹੂੰ
ਅਤੇ ਸਾਡੇ ਸੀ ਐਮ ਸਾਹਿਬ ਕਹਿੰਦੇ ਨੇ ਜੀ ਅਸੀਂ ਉਹਨਾਂ ਤੋਂ ਮਦਦ ਮਦਦ ਮੰਗਦੇ ਹਾਂ।
ਹੂੰ ਹੂੰ
ਮਦਦ ਕਾਹਤੇ, ਸਾਡਾ ਹੱਕ ਹੈ। ਉਹਨਾਂ ਨੇ ਤਾਂ ਸਾਨੂੰ ਡੁਬੋਇਆ, ਫਿਰ ਉਹ ਡੁਬੋ ਵੀ ਸਾਨੂੰ ਰਹੇ ਨੇ, ਫਿਰ ਸਾਨੂੰ ਮੱਲਮ ਵੀ ਪੱਟੀ ਸਾਡੇ 'ਤੇ ਕਰਕੇ ਗਏ ਨੇ।
ਹੂੰ ਹੂੰ
ਉਹ ਕੋਈ ਮੱਲਮ ਪੱਟੀ ਨਹੀਂ ਕਰਕੇ, ਇਹ ਸਭ ਇਹਨਾਂ ਦੀਆਂ ਸਾਜ਼ਿਸ਼ਾਂ ਨੇ। ਇਹਨਾਂ ਨੇ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈਗੀ, ਇਹਨਾਂ ਨੇ ਕੁਛ ਨਹੀਂ ਕਰਨਾ। ਆ ਬਾਬਾ ਸੁੱਖਾ ਸਿੰਘ ਜੀ ਨੇ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਮਤਲਬ ਪੰਜ ਸੌ ਕਰੋੜ ਦਾ ਐਲਾਨ ਦਿੱਤਾ।
ਹੂੰ ਹੂੰ
ਉਹ ਨਾ ਨਾ ਉਹਨਾਂ ਨੇ ਸਰਕਾਰ 'ਚ ਖੜ੍ਹਨਾ, ਨਾ ਉਹਨਾਂ ਨੇ ਆਪੋਜੀਸ਼ਨ 'ਚ ਖੜ੍ਹਨਾ।
ਹੂੰ ਹੂੰ
ਉਹ ਉਹਨਾਂ ਨਾਲੋਂ ਵੱਧ ਸਾਨੂੰ ਮਤਲਬ ਸਰਕਾਰਾਂ ਨਾਲੋਂ ਵੱਧ ਸਾਨੂੰ ਸਾਡੇ ਮਹਾਂਪੁਰਸ਼ ਜਾਂ ਸਾਡੇ ਜਿਹੜੇ ਆਪਣੇ ਐਨ ਜੀ ਓ ਵਾਲੇ ਵੀਰ ਨੇ ਇਹ ਦੇ ਰਹੇ ਨੇ।
ਹੂੰ ਜੀ।
ਹੁਣ ਟਰੈਕਟਰ ਦਿੱਤੇ ਆ, ਮਨਕੀਰਤ ਔਲਖ ਉਹਨਾਂ ਨੇ ਟਰੈਕਟਰ ਦਿੱਤੇ, ਉਹਨਾਂ ਦੇ ਗਰੁੱਪ ਨੇ ਟਰੈਕਟਰ ਦਿੱਤੇ ਆ।
ਹੂੰ ਹੂੰ
ਬਾਕੀ ਆਪਣੇ Arjun Dhillon ਹੋਣੀ ਹੋ ਗਏ, ਇਹਨਾਂ ਨੇ ਸਾਰਿਆਂ ਨੇ ਜੋ ਵੀ ਇੰਨਾ ਦਿੱਤਾ ਏ।
All singers. ਹੂੰ।
ਹੂੰ
ਇਹਨਾਂ ਨੂੰ ਤਾਂ ਕੋਈ ਲੋੜ ਨਹੀਂ, ਇਹਨਾਂ ਨੇ ਤਾਂ ਇਹਨਾਂ ਨੂੰ ਤਾਂ ਕੋਈ ਬੈਨੀਫਿਟ ਨਹੀਂ। ਇਹ ਦਰਦ ਰੱਖਦੇ ਆ ਪੰਜਾਬ 'ਤੇ ਤਾਂ ਹੀ ਦੇ ਰਹੇ ਆ।
ਹੂੰ ਹੂੰ ਬਿਲਕੁਲ ਜੀ।
ਇਹ ਜਿਹੜੇ ਕੰਮ ਸਰਕਾਰ ਦੇ ਕਰਨੇ ਵਾਲੇ ਸੀ, ਇਹ ਸਾਡੇ ਐਨ ਜੀ ਓ ਵੀਰ ਮਤਲਬ ਐਨ ਜੀ ਓ ਵਾਲੇ ਕਰ ਰਹੇ ਆ, ਸਾਡੇ ਜਿਹੜੇ ਐਨ ਆਰ ਆਈ ਵੀਰ ਨੇ ਉਹ ਕਰ ਰਹੇ ਆ, ਪੰਜਾਬ ਦਾ ਯੂਥ ਕਰ ਰਿਹਾ।
ਜੀ। ਹੂੰ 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 ਜੀ
ਜਿਹੜੇ ਕੰਮ ਯਾਨੀ ਸਰਕਾਰ ਨੇ ਕਰਨੇ ਸੀ, ਅੱਜ ਉਹ ਐਨ ਜੀ ਓ, ਪੰਜਾਬ ਦਾ youth, N R I wing ਅਤੇ ਮਹਾਂਪੁਰਸ਼ ਉਹ ਕਰ ਰਹੇ ਨੇ।
ਜੀ।
ਇਹ ਸਰਕਾਰਾਂ ਨੂੰ ਭਜਾਓ ਬਸ।
ਹੂੰ
ਇਹਨਾਂ ਨੇ ਪਹਿਲਾਂ ਕਿਉਂ ਨਹੀਂ ਮਤਲਬ ਜਿਹੜੇ ਆ ਡੈਮ ਖਾਲੀ ਕੀਤੇ?
ਹੂੰ
ਇਹ ਉਹ ਇੱਕ ਵੀਡੀਓ ਤੁਸੀਂ ਵੀ ਸ਼ਾਇਦ ਸਾਰਿਆਂ ਨੇ ਦੇਖੀ ਹੋਊਗੀ, ਉਹ ਕਹਿੰਦੇ ਨਾ ਵੱਜੂਗੀ ਬਾਂਸਰੀ ਨਾ,
ਨਾ ਰਹੂਗਾ ਬਾਂਸ, ਨਾ ਰਹੂਗਾ
ਹੂੰ।
ਹਾਂ ਨਾ ਰਹੂਗਾ ਬਾਂਸ ਬਾਂਸਰੀ।
ਬਾਂਸ, ਨਾ ਵੱਜੂਗੀ ਬਾਂਸਰੀ। ਹੂੰ
ਉਹ ਫਿਰ ਇਹ ਤਾਂ ਇਹਨਾਂ ਦੀ ਸਾਜ਼ਿਸ਼ ਹੈ ਜੀ, ਪੰਜਾਬ ਨੂੰ ਇਹ ਖਤਮ ਕਰਨ ਲੱਗੇ ਹੋਏ ਨੇ ਵੀ ਪੰਜਾਬ ਨੂੰ ਖਤਮ, ਪੰਜਾਬ ਨਹੀਂ ਖਤਮ ਹੋਣਾ।
ਹੂੰ ਹੂੰ
ਇਹ ਤਾਂ ਜਿਉਂ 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 ਇਹਨੂੰ ਮਾਰੀ ਜਾਓਗੇ ਇਹਨੇ ਤਿਉਂ ਤਿਉਂ ਬਾਹਰ ਨਿਕਲੀ ਜਾਣਾ।
ਹੂੰ
ਉਹ ਜਿੱਦਾਂ ਰਾਵਣ ਦੇ ਦਸ ਸਿਰ ਸੀਗੇ ਨਾ, ਇਹ ਉਹ ਰਾਵਣ ਦੇ ਸਿਰ ਹਟੇ ਹੀ ਨਹੀਂ ਸੀਗੇ ਨਿਕਲਣ ਤੋਂ।
ਹੂੰ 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 ਬਿਲਕੁਲ ਜੀ।
ਇਹ ਉਹ ਪੰਜਾਬ ਆ, ਇਹਦੇ ਸਿਰ ਨਹੀਂ ਨਿਕਲਣ ਨੂੰ ਹਟੇ, ਇਹਦੇ ਨਿਕਲ ਹੀ ਹੋ ਜਾਣੇ ਆ।
ਹੂੰ ਜੀ। ਮੰਨੂ ਸਾਡੀ ਦਾਤਰੀ,
ਮੰਨੂ ਸਾਡੀ ਦਾਤਰੀ,
ਹਾਂ, ਅਸੀਂ ਮੰਨੂ ਦੇ
ਮੰਨੂ ਸਾਡੀ ਦਾਤ।
ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ।
ਇਸ ਵੀਰ ਜੀ ਨੇ ਸਿੱਖ ਇਤਿਹਾਸ ਦੇ ਸ਼ਹੀਦਾਂ ਦੇ ਸੰਬੰਧਿਤ ਗੱਲ ਕਹੀ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਭਾਜੀ, ਜਿਹੜੀਆਂ ਪਾਲਿਸੀਆਂ ਕੁਝ ਲਿਆਂਦੀਆਂ ਗਈਆਂ ਸੀਗੀਆਂ, ਕਿਸਾਨਾਂ ਨੇ, ਵੀਰਾਂ ਨੇ ਉਹਦਾ ਵਿਰੋਧ ਕੀਤਾ, ਕਿਤੇ ਨਾ ਕਿਤੇ ਉਹ ਪੰਜਾਬ ਦੇ ਨਾਲ ਸਾਡੇ ਨਾਲ ਬੈਰ ਤਾਂ ਨਹੀਂ ਕੱਢ ਰਹੇ?
ਉਹ ਹਾਂ ਉਹੀ ਬੈਰ ਹੈ ਜੀ ਇਹ।
ਹੂੰ ਅੱਜ ਇੱਥੇ ਆ ਕੇ ਚੌਪਈ ਸਾਹਿਬ ਦਾ ਜਾਪ ਵੀ ਅੰਦਰ ਗੁਟਕੇ ਫੜ ਕੇ ਸੰਗਤਾਂ ਕਰਦੀਆਂ ਨੇ ਕਿ ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤੇ ਉਸੇ ਗੁਰਾਂ ਦੇ ਬਚਨਾਂ ਦੇ ਉੱਪਰ ਪਹਿਰਾ ਦਿੰਦੇ ਹੋਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਸੀ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ, ਨਿਡਰ ਤੇ ਨਿਰਪੱਖ Desh Duniya ਚੈਨਲ ਅਤੇ ਅਖਬਾਰ ਦੇ ਨਾਲ ਮੈਂ ਤੁਹਾਨੂੰ ਇਹ ਸਾਰਾ ਲਾਈਵ ਜੋ ਤਸਵੀਰ ਦੱਸੀ ਸੀ ਵੀ ਕਿੱਥੋਂ ਹੜ੍ਹ ਦੀ ਸ਼ੁਰੂਆਤ ਹੁੰਦੀ ਸੀ। ਜੇਕਰ ਇੱਥੇ ਜੜ੍ਹਾਂ ਦੇ ਵਿੱਚ ਹੀ ਕੋਈ ਕੰਟਰੋਲ ਕਰ ਦਿੱਤਾ ਜਾਂਦਾ ਤਾਂ ਸਾਡਾ ਅੱਜ ਪੰਜਾਬ ਬਚ ਸਕਦਾ ਸੀ। ਸੋ ਇੰਨਾ ਕੁਝ ਕਹਿੰਦਾ ਹੋਇਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਸਤੇ ਇੱਕ ਬੇਨਤੀ ਕਰ ਰਿਹਾ ਕਿ ਸਾਡੇ ਪੇਜ ਕਾਬਲ ਸਿੰਘ ਰਾਠੌਰ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਿਓ ਅਤੇ Desh Duniya ਚੈਨਲ ਦੇ ਨਾਲ ਵੀ ਅਪਡੇਟ ਲੈਣ ਵਾਸਤੇ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।